ਮੈਂ ਇਸ ਤਾਂ ਮੂੰਹ ਕਾਲਾ ਕਰਕੇ ਤੇ ਛਿੱਤਰਾਂ ਦੀ ਮਾਲਾ ਪਾ ਕੇ ਤੇ ਜਲੂਸ ਕੱਢਣ ਲੋਕ ਜ਼ਰੂਰ ਗੇੜਾ ਦਵਾ ਦੇਣ ਸਮਾਂ, ਲੋਕ ਵੇਖਣ ਆਖਣ ਵੀ ਇਹੋ ਜਿਹਾ ਆਖਿਆ ਸੀ ਤੂੰ, ਤੇਰੀ ਜ਼ਬਾਨ 'ਤੇ ਛਿੱਕਾ ਨਹੀਂ ਦਿੱਤਾ ਕਿਸੇ ਨੇ, ਤੇਰੇ ਛਿੱਤਰਾਂ ਦਾ ਹਾਰ ਪਾ ਕੇ ਤੁਰਨ ਵਾਲੀ ਸੈਂ ਤੂੰ, ਤੇ ਇਹ ਜਿਹੀ ਗਲਤ ਸੈਂ ਤੂੰ, ਬੜੀ ਸਹੀ ਨਹੀਂ ਸੀ। ਇਹ ਜਿਹੀਆਂ ਗੱਲਾਂ ਬਹੁਤ ਮੋਦੀ ਦੇ ਹੱਕ 'ਚ ਬੋਲਦੀ ਸੀ। ਟਿਕਟ ਲੈਣ ਦੇ ਬਾਰੇ ਟਿਕਟ ਮਿਲ ਗਈ, ਉਹਦੀ ਪੂਰੀ ਆਸ਼ ਹੋ ਗਈ ਡਿਊਟੀ ਦੀ। ਫਿਰ ਚੜਤੀ ਹੈ, ਚੜਿੱਤਪੁਣੇ ਕਰਦੀ ਹੈਗੀ, ਛਿੰਦਪੁਣੇ ਕਰਦੀ ਹੈ ਭਾਈ। ਸੁੱਤੀਆਂ ਕਲਾਂ ਜਗਾਉਂਦੀ ਹੈ, ਲੜਾਈਆਂ ਪਾਉਂਦੀ ਹੈ, ਟਿਕਾ ਨਹੀਂ ਹੁੰਦੀ, ਲੋਕ ਨੂੰ ਅਮਨ ਚੈਨ ਵਸਦਾ ਨਹੀਂ ਚਾਹੁੰਦੀ, ਲੋਕਾਂ ਦੀ ਵਸਦਿਆਂ ਦੀ ਸੁੱਖ ਨਹੀਂ ਮਨਾਉਂਦੀ, ਦੇਸ਼ ਨੂੰ ਉਜਾੜਨਾ ਚਾਹੁੰਦੀ ਹੈ। ਕਦੇ ਆਂਹਦੀ ਹੈ ਕਿ ਚਿੱਟਾ ਵੇਚਦੇ ਕਿਸਾਨ, ਕਦੇ ਉੱਥੇ ਜਾ ਕੇ ਸਾਡੇ ਪਿੰਡ 'ਚ ਵੇਚ ਕੇ ਆਉਂਦੇ। ਵਿਹਲੀਆਂ ਬੁੜੀਆਂ ਉੱਥੇ ਚਿੱਟਾ ਵੇਚਣ ਨੂੰ ਕੋਈ ਕੰਮ ਉਹਨੂੰ ਕਾਰੋਬਾਰ ਹੈ ਨਹੀਂ ਆਪਦੇ ਕੰਮਾਂ ਦਾ ਘਰਾਂ 'ਚ। ਸੌ ਸੌ ਰੁਪਏ ਲੈ ਕੇ ਅਤੇ ਆਪਦੇ ਕੰਮ ਕੀਮਤੀ ਪੂਰੇ ਨਾ ਜੇ ਕੰਮਾਂ ਘਰੇ ਨਰਮੇ ਚੁੱਗੇ, ਪਸ਼ੂ ਡੰਗਰ ਸਾਂਭ ਸਾਂਭੀਏ, ਫਸਲਾਂ ਬਾੜੀਆਂ ਸਾਂਭੀਏ, ਵੀਰਾ ਕਿੱਥੇ ਵਿਹਲੇ ਸਾ ਇੱਥੇ ਰੱਖ ਲਾ ਵੀ ਤੇ ਰੱਖ ਲਾ ਵੀ। ਸਬਕ ਤਾਂ ਸਿਖਾਉਣਾ ਹੀ ਸੀ ਬਈ ਫਿਰ ਅਕਲ ਆ ਜੇ ਉਹਨੂੰ, ਅਕਲ ਜੁੱਤੀਆਂ ਵੱਜ ਕੇ ਆ ਜੂਗੀ, ਜੇ ਆ ਜੂਗੀ, ਜੇ ਅਦਾਲਤ ਨਿਆਂ ਕਰੂਗੀ ਤਾਂ ਨਾ। ਸਾਰੇ ਨਾ ਜ਼ਖਮਾਂ 'ਤੇ ਨਿਮਕ ਆਪੇ ਛਿੜਕਿਆ ਗਿਆ। ਉਹ ਸਾਰਿਆਂ ਨੂੰ ਅੱਤਵਾਦੀ ਕਹਿੰਦੀ ਸੀ, ਕਿਸਾਨਾਂ ਨੂੰ ਉਹ ਚੰਗਾ ਨਹੀਂ ਸਮਝਦੀ ਸੀ, ਅੱਤਵਾਦੀ ਅਤੇ ਗਲਤ ਫਲਤ ਬੋਲਦੀ ਸੀ ਅਤੇ ਉਹਨਾਂ ਨੂੰ ਮਰਨਾ ਮਰਾਉਣਾ ਹੀ ਚਾਹੁੰਦੀ ਸੀ ਅਤੇ ਉਹਨਾਂ ਦੇ ਤਾਂ ਉਹ ਲਹੂ 'ਚ ਨਹਾਉਣਾ ਚਾਹੁੰਦੀ ਸੀ ਕਿਸਾਨਾਂ ਦੇ 'ਚ।
ਜਦੋਂ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ, ਕਿਸਾਨੀ ਮੋਰਚਾ ਜਦੋਂ ਲੱਗਿਆ ਸੀ, ਉਸ ਸਮੇਂ ਕੰਗਣਾ ਰਣੌਤ ਨੇ ਇੱਕ ਵਿਵਾਦਤ ਟਿੱਪਣੀ ਕੀਤੀ ਸੀ। ਕੰਗਣਾ ਰਣੌਤ ਨੇ ਪੰਜਾਬ ਦੇ ਬਜ਼ੁਰਗ ਮਹਿਲਾਵਾਂ ਦੇ ਬਾਰੇ ਟਿੱਪਣੀ ਕਰਦਿਆਂ ਲਿਖਿਆ ਸੀ ਕਿ ਇਹ ਤਾਂ ਸੌ ਸੌ ਰੁਪਏ ਦਿਹਾੜੀ 'ਤੇ ਆਉਂਦੀਆਂ ਧਰਨਿਆਂ ਦੇ ਉੱਪਰ, ਤੇ ਜਿਹੜਾ ਟਵੀਟ ਉਸਨੇ ਕੀਤਾ ਸੀ ਉਸ ਦੇ ਵਿੱਚ ਜਿਹੜੀ ਫੋਟੋ ਸੀ ਉਹ ਸੀ ਬੇਬੇ ਮਹਿੰਦਰ ਕੌਰ ਦੀ। ਤਾਂ ਅਸੀਂ ਬੇਬੇ ਮਹਿੰਦਰ ਕੌਰ ਹੋਣਾਂ ਦੇ ਕੋਲ ਅੱਜ ਪਹੁੰਚੇ ਹਾਂ ਔਰ ਖਾਸ ਤੌਰ ਤੇ ਹੁਣ ਨਵੀਂ ਅਪਡੇਟ ਇਸ ਕੇਸ ਦੇ ਵਿੱਚ ਇਹ ਹੈ ਕਿ ਸੁਪਰੀਮ ਕੋਰਟ ਨੇ ਇੱਕ ਵੱਡਾ ਝਟਕਾ ਕੰਗਣਾ ਰਣੌਤ ਨੂੰ ਦਿੱਤਾ ਹੈ, ਕਿਉਂਕਿ ਕੰਗਣਾ ਰਣੌਤ ਨੇ ਪਟੀਸ਼ਨ ਪਹਿਲਾਂ ਹਾਈ ਕੋਰਟ ਦੇ ਵਿੱਚ ਵੀ ਪਾਈ ਸੀ ਕਿ ਇਸ ਕੇਸ ਨੂੰ ਰੱਦ ਕੀਤਾ ਜਾਵੇ, ਤੇ ਹੁਣ ਉਸਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਪਟੀਸ਼ਨ ਉਸਦੀ ਖਾਰਜ ਕਰ ਦਿੱਤੀ ਗਈ ਹੈ। ਤੇ ਖਾਰਜ ਕਰਦਿਆਂ ਜਿਹੜੇ ਜਸਟਿਸ ਨੇ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਗੱਲ ਕਹੀ ਗਈ ਹੈ ਕਿ ਤੁਸੀਂ ਰੀਟਵੀਟ ਨਹੀਂ ਕੀਤਾ ਇਕੱਲਾ, ਤੁਸੀਂ ਨਾਲ ਲੂਣ ਵੀ ਛਿੜਕਿਆ, ਯਾਨੀ ਕਿ ਜਿਵੇਂ ਕਹਿੰਦੇ ਆ ਕਿ ਜ਼ਖਮਾਂ 'ਤੇ ਲੂਣ ਛਿੜਕਣਾ, ਤੇ ਇਹ ਗੱਲ ਵੀ ਜਿਹੜਾ ਕਹੀ ਗਈ ਹੈ ਸੁਪਰੀਮ ਕੋਰਟ ਦੇ ਜਸਟਿਸ ਦੇ ਵੱਲੋਂ। ਤੇ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੰਗਣਾ ਰਣੌਤ ਨੂੰ ਸੁਣਾਈਆਂ ਗਈਆਂ ਨੇ ਔਰ ਨਾਲ ਹੀ ਕੰਗਣਾ ਰਣੌਤ ਨੇ ਇਹ ਗੱਲ ਵੀ ਕਹੀ ਕਿ ਮੈਂ ਫਿਜ਼ੀਕਲ ਹੋ ਕੇ ਉੱਥੇ ਜਿਹੜਾ ਮੈਂ ਫਿਜ਼ੀਕਲੀ ਜਿਹੜਾ ਪ੍ਰੈਜ਼ੈਂਟ ਨਹੀਂ ਹੋ ਸਕਦੀ ਕੋਰਟ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਮੈਨੂੰ ਜਿਹੜਾ ਹੈਗਾ ਉਸਨੇ ਕਿਹਾ ਕਿ ਮੈਂ ਨਹੀਂ ਜਾਣਾ ਜਾਂ ਮੈਨੂੰ ਖਤਰਾ ਹੈ, ਅਜਿਹੀਆਂ ਗੱਲਾਂ ਉਸਨੇ ਕਹੀਆਂ। ਪਰ ਸੁਪਰੀਮ ਕੋਰਟ ਨੇ ਬਹੁਤ ਸਾਰੀਆਂ ਗੱਲਾਂ ਸੁਣਾਉਂਦਿਆਂ ਹੋਇਆਂ ਇਹ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਕੰਗਣਾ ਰਣੌਤ ਦੀ। ਤਾਂ ਅਸੀਂ ਅੱਜ ਪਹੁੰਚੇ ਹਾਂ ਬੇਬੇ ਮਹਿੰਦਰ ਕੌਰ ਹੋਣਾ ਦੇ ਕੋਲ, ਔਰ ਹੁਣ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਵੱਲੋਂ ਕੇਸ ਜਿਹੜਾ ਇਹ ਫਾਈਲ ਕੀਤਾ ਗਿਆ ਸੀ, ਦੋ ਹਜ਼ਾਰ ਇੱਕੀ ਦੇ ਵਿੱਚ ਸ਼ਿਕਾਇਤ ਕੀਤੀ ਜਾਂਦੀ ਹੈਗੀ, ਦੋ ਹਜ਼ਾਰ ਵੀਹ ਇੱਕੀ ਦੇ ਵਿੱਚ। ਤਾਂ ਬੇਬੇ, ਸਭ ਤੋਂ ਪਹਿਲਾਂ ਤਾਂ ਜਦੋਂ ਕੰਗਣਾ ਰਣੌਤ ਨੇ ਉਹ ਗੱਲ ਲਿਖੀ ਸੀ ਕਿ ਸੌ ਸੌ ਰੁਪਏ ਦਿਹਾੜੀ 'ਤੇ ਆਉਂਦੇ ਨੇ ਧਰਨਿਆਂ ਦੇ ਵਿੱਚ, ਤੁਹਾਡੀ ਫੋਟੋ ਲੈ ਕੇ ਉਸ ਦੇ ਵਿੱਚ ਪਾਈ ਗਈ ਸੀ ਟਵੀਟ ਦੇ ਵਿੱਚ।
ਅੱਛਾ ਬਈ, ਉਹ ਭਾਈ ਜੀ ਧਰਨੇ 'ਤੇ ਬੈਠੇ ਸੀ ਨਾ, ਉਹ ਕਹਿੰਦੇ ਇਹ ਜਿਹੀਆਂ ਮਾ ਮਤਾਮ ਨੂੰ ਤਾਂ ਕਿਸਾਨ ਸੌ ਸੌ ਰੁਪਈਆ ਦੇ ਕੇ ਦਿਹਾੜੀ 'ਤੇ ਲੈ ਕੇ ਆਉਂਦੇ ਹੈ, ਅਤੇ ਅਸੀਂ ਭਾਈ ਕੋਈ ਦਿਹਾੜੀ 'ਤੇ ਸੌ ਸੌ ਰੁਪਈਆ ਲੈ ਕੇ ਨਹੀਂ ਜਾਂਦੀਆਂ ਸੀ। ਮੋਦੀ ਸਰਕਾਰ ਨੇ ਸਾਡੇ 'ਤੇ ਇਹ ਜਿਹਾ ਕਿਸਾਨਾਂ 'ਤੇ ਕਹਿਰ ਵਰਤਾਇਆ, ਜ਼ਮੀਨਾਂ ਜਾਇਦਾਦਾਂ ਖੋਹਣ ਦੀ ਕੋਸ਼ਿਸ਼ ਕੀਤੀ। ਕਿਸਾਨਾਂ ਨੇ ਆਖਿਆ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਸਾਡੀ ਮਹਾਰਾਜ ਮਹਾਰਾਜ ਨੇ ਦਿੱਤੀ ਸਾਨੂੰ, ਅਤੇ ਅਸੀਂ ਮਰੇ ਮਾਰੇ ਬਿਨਾਂ ਨਹੀਂ ਛੱਡਾਂਗੇ। ਅਤੇ ਨਾ ਸੌ ਰੁਪਈਏ ਖਾਤਰ ਗਏ ਸੀ, ਤਾਂ ਭਾਈ ਜਾਇਦਾਦ ਰੱਖਣ ਖਾਤਰ ਗਏ ਸੀ। ਅਤੇ ਅਸੀਂ ਤਾਂ ਆਪਦੇ ਕੰਮਾਂ 'ਚ ਨਾ ਪੂਰੇ ਆਈਏ ਅਤੇ ਜਾਇਦਾਦ ਤਾਂ ਰੱਖਣੀ ਸੀ ਪੁੱਤ ਪੋਤਿਆਂ ਦੀ ਜਾਇਦਾਦ ਬਚਾਉਣ ਖਾਤਰ, ਕਿ ਗੁਰੂਆਂ ਪੀਰਾਂ ਦੀ ਧਰਤੀ, ਸੂਰਮੇ ਸੂਰਬੀਰਾਂ ਦੀ ਧਰਤੀ, ਅਤੇ ਐਵੇਂ ਜਾਈ ਕਿਵੇਂ ਜਾਣ ਦੇਈਏ? ਮਰੇ ਮਾਰੇ ਬਿਨਾਂ ਨਹੀਂ ਛੱਡਣਾ, ਜਾਂ ਮਰ ਜਾਂਗੇ ਅਤੇ ਜਾਂ ਮਾਰ ਦਿਆਂਗੇ, ਧਰਤੀ ਜ਼ਮੀਨ ਨਹੀਂ ਛੱਡਾਂਗੇ। ਕਿਸਾਨਾਂ ਦੀ ਧਰਤੀ ਸੀ, ਕਿਸਾਨ ਅੰਨਦਾਤੇ ਸੀ, ਪੈਦਾ ਕਰਕੇ ਅੰਨਦਾਤੇ ਨੂੰ ਦਾਤੇ ਸਭ ਦੇ ਪੇਟ ਭਰਦੇ, ਪਾ ਪੇਟ ਦੀ ਪਾਲਣ ਕਰਦੇ, ਅੰਨਦਾਤੇ ਕਿਸਾਨ ਭਗਤ ਨਾ। ਅਤੇ ਕੰਗਣਾ ਰਣੌਤ ਗਲਤ ਸੀ, ਗਲਤ ਬੋਲਦੀ ਸੀ, ਸਹੀ ਨਹੀਂ ਸੀ ਬੋਲਦੀ।
ਹੁਣ ਪਹਿਲਾਂ ਹਾਈ ਕੋਰਟ ਦੇ ਵਿੱਚ ਉਸ ਨੂੰ ਝਾੜ ਪਈ ਤੇ ਹੁਣ ਸੁਪਰੀਮ ਕੋਰਟ ਨੇ ਵੀ ਸੁਣਾਇਆ। ਸੁਪਰੀਮ ਕੋਰਟ ਨੇ ਕਿਹਾ ਕਿ ਤੂੰ ਇਕੱਲਾ ਫੋਟੋ ਨਹੀਂ ਕਹਿੰਦੇ ਸ਼ੇਅਰ ਕੀਤੀ ਸੀ, ਉਹ ਨਾਲ ਨਮਕ ਵੀ ਛਿੜਕਿਆ। ਇਹ ਗੱਲ ਵੀ ਸੁਪਰੀਮ ਕੋਰਟ ਦੇ ਜੱਜ ਨੇ ਕਹੀ ਹੈ।
ਸਾਰੇ ਨਾ ਜ਼ਖਮਾਂ 'ਤੇ ਨਿਮਕ ਆਪੇ ਛਿੜਕਿਆ ਗਿਆ। ਉਹ ਸਾਰਿਆਂ ਨੂੰ ਅੱਤਵਾਦੀ ਕਹਿੰਦੀ ਸੀ, ਕਿਸਾਨਾਂ ਨੂੰ ਉਹ ਚੰਗਾ ਨਹੀਂ ਸਮਝਦੀ ਸੀ, ਅੱਤਵਾਦੀ ਅਤੇ ਗਲਤ ਫਲਤ ਬੋਲਦੀ ਸੀ, ਅਤੇ ਉਹਨਾਂ ਨੂੰ ਮਰਨਾ ਮਰਾਉਣਾ ਹੀ ਚਾਹੁੰਦੀ ਸੀ, ਅਤੇ ਉਹਨਾਂ ਦੇ ਤਾਂ ਉਹ ਲਹੂ 'ਚ ਨਹਾਉਣਾ ਚਾਹੁੰਦੀ ਸੀ, ਕਿਸਾਨਾਂ ਦੇ 'ਚ ਬੁਰਾ ਮਨਾਉਂਦੀ ਸੀ, ਅਤੇ ਕਿਸਾਨਾਂ 'ਤੇ ਰਹਿਮ ਨਹੀਂ ਕਰਦੀ। ਮੋਦੀ ਸਰਕਾਰਾਂ ਵੀ ਕਿਸਾਨਾਂ ਦਾ ਅੰਨ ਖਾਂਦੀਆਂ ਅਤੇ ਕੰਗਣਾ ਵੀ ਕਿਸਾਨਾਂ ਦਾ ਅੰਨ ਖਾਂਦੀ ਹੈ, ਅਤੇ ਉਹਨਾਂ ਨੂੰ ਲਾਹਨਤ ਹੈ ਸੁਪਰੀਮ ਕੋਰਟ ਨੇ, ਧੰਨਵਾਦ ਉਹਨਾਂ ਨੇ ਜਿਨ੍ਹਾਂ ਨੇ ਸੁਣਾਈ ਕੀਤੀ ਸਾਡੀ। ਅਤੇ ਮੈਂ ਤਾਂ ਉਹਨਾਂ ਨੂੰ ਉਹਦੇ ਸ਼ੁਕਰ ਸ਼ੁਕਰ ਸੌ ਸੌ ਤਨਖਾਹ ਤੇ ਇਹਨਾਂ ਦਾ ਭਲਾ ਬਹੁਤ ਬਹੁਤ ਸ਼ੁਕਰ ਹੋਵੇ, ਅਤੇ ਬਹੁਤ ਚੰਗੀ ਜੱਜ ਨੇ ਚੰਗਾ ਕੀਤਾ, ਲੰਮੀ ਉਮਰ ਕਰੇ ਮਹਾਰਾਜ ਜੀ ਨੇ ਨਿਆਂ ਕਰਿਆ, ਸੱਚ ਰੱਬ ਦੇ ਘਰੇ ਨਿਆਂ ਹੈਗਾ। ਅਤੇ ਹੋਰਾਂ ਥਾਈਂ ਤਾਂ ਵਾਢੀਆਂ ਅਤੇ ਜਾਂ ਰੱਖ ਲੈ ਸਿਫਾਰਸ਼ਾਂ ਨਾ, ਸੱਚਾ ਨਿਆਂ ਰੱਬ ਦੇ ਘਰੇ ਹੈ, ਨਿਆਂ ਸੱਚਾ ਰੱਬ ਨਿਆਂ ਕਰਦਾ। ਕੰਗਣਾ 'ਤੇ ਝਾੜ ਪਈਆਂ, ਸੋਹਣੀ ਗੱਲ ਕਰੀ।
ਪਰ ਕੰਗਣਾ ਬਾਰ-ਬਾਰ ਇਹੋ ਜਿਹੇ ਬਿਆਨ ਵੀ ਦਿੰਦੀ ਰਹਿੰਦੀ ਹੈ, ਕਦੇ ਕਹਿੰਦੀ ਹੈ ਮੈਂ ਪੰਜਾਬ ਨਹੀਂ ਜਾਣਾ, ਪੰਜਾਬ ਤੋਂ ਮੈਨੂੰ ਖਤਰਾ ਲੱਗਦਾ ਹੈ, ਕਦੇ ਹੋਰ ਗੱਲ ਦੇ ਉੱਤੇ ਬੋਲਦੀ ਰਹਿੰਦੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਇਸ ਤਰ੍ਹਾਂ ਕਰਦੇ ਨੇ, ਉਹ ਖੁੜਦੁੰਗ ਮਚਾਉਂਦੇ ਨੇ, ਉਹ ਐਂ ਕਰਦੇ ਨੇ।
ਨਹੀਂ, ਖੁੜਦੁੰਮ ਦੇ ਬਹੁਤ ਦੇਰ ਤੇ ਚੰਗੇ ਬੰਦੇ, ਕੋਈ ਕੋਈ ਸੀ ਖੁੜਦੁੰਮ ਨਹੀਂ ਮਚਾਉਂਦੇ। ਸਭ ਭਗਤ ਲੋਕ ਨਾ, ਸਭ ਦੁਨੀਆ ਆਪਦੇ ਕੰਮਾਂ 'ਚ ਪੂਰੀ ਆਉਂਦੀ, ਇੱਲਤਾਂ ਨਹੀਂ ਕਰਦੇ, ਵਿਹਲੇ ਨਹੀਂ ਉਹ, ਉਹ ਤਾਂ ਆਪਦੇ ਕੰਮਾਂ 'ਚ ਨਹੀਂ ਪੂਰੀ ਆਉਂਦੇ। ਤੇ ਕੰਗਣਾ ਤੋਂ ਉਹਨੂੰ ਕਮਲੀ ਤੇ ਕੀ ਆਖੀ ਉਹਨੂੰ, ਕੀ ਆਖੀ ਉਹਨੇ, ਕੀ ਕਰਾਉਣਾ ਤੇ ਕੀ ਹੈਗੇ ਤੇ ਬਕਦੀ ਫਿਰਦੀ ਹੈ, ਗਲਤ ਫਲਤ ਬੋਲਦੀ ਹੈ ਤੇ ਉਹਦਾ ਚੰਗਾ ਕੰਮ ਨਹੀਂ।
ਅੱਛਾ ਬੇਬੇ, ਫਿਰ ਬਾਅਦ ਦੇ ਵਿੱਚ ਤੁਸੀਂ ਮਾਣਹਾਨੀ ਦਾ ਜੋ ਕੇਸ ਪਾਇਆ, ਇਹ ਕਿਵੇਂ ਖਿਆਲ ਦੇ ਵਿੱਚ ਆਇਆ ਕਿ ਹੁਣ ਆਪਾਂ ਕੇਸ ਕਰਨਾ? ਕਿਉਂਕਿ ਜੋ ਫੋਟੋ ਜਿਹੜੀ ਪਾਈ ਸੀ ਉਸਨੇ ਟਵੀਟ ਕੀਤਾ ਸੀ ਤਾਂ ਉਹ ਫੋਟੋ ਤੁਹਾਡੀ ਸੀਗੀ।
ਸਾਡੀ ਸੀ ਬਈ ਇੱਥੇ ਸੀ ਅਸੀਂ ਇੱਥੇ ਸੰਗਤ ਕੈਂਚੀਆਂ ਤੇ ਗਏ ਸੀ ਉੱਥੇ ਨਾ, ਅਡਾਨੀਆਂ ਮਾਨੀਆਂ ਨੇ ਨਾ ਤੇਲ ਪੰਪ ਸੀ ਉੱਥੇ, ਤੇ ਉਹ ਜਦੋਂ ਭੈਣ ਭਾਈ ਹੁੰਦੇ ਆ ਜਾਓ ਬੇਬੇ ਚੱਲੀਏ ਆਪਾਂ ਚੱਲੀਏ, ਤੇ ਆਪਾਂ ਇੱਥੇ ਕੀ ਕਰਾਂਗੇ, ਤੇ ਆਪਣੇ ਤੇ ਜਾਇਦਾਦ ਜਾਂਦੀ, ਆਪਣੇ ਵੱਟਾਂ ਢਾਹ ਦੇਣਗੇ, ਪਲਾਟ ਫਾਰਮ ਬਣਾ ਦੇਣਗੇ, ਤੇ ਇੱਥੇ ਬੈਠੇ ਕੀ ਕਰਾਂਗੇ, ਆਪਣੀ ਜ਼ਮੀਨ ਖੋਹ ਲੈਣਗੇ।
ਹੂੰ। ਅੱਛਾ, ਉੱਥੋਂ ਦੀ ਸੀ। ਹੂੰ।
ਤੇ ਭਾਈ ਆਖੀ ਦਾ ਵੀ ਆਖੇ ਤੇ ਭਾਈ ਮੁੰਡਿਆਂ ਜਵਾਕਾਂ ਨੇ ਜਾਣਾ ਹੀ ਸੀ, ਤੇ ਆਖੀ ਦੇ ਭਾਈ ਸਿਆਂ ਚੱਕ ਕੇ ਲਿਜਾਣਗੇ, ਇਹਨਾਂ ਦੇ ਆਖੇ ਕਿਉਂ ਨਾ ਲੱਗੀਏ।
ਹੂੰ।
ਤੇ ਉੱਥੇ ਭਾਈ ਧਰਨੇ ਤੇ, ਤੇ ਉੱਥੇ ਤੇਲ ਪੰਪ ਤੇ ਧਰਨਾ ਲਾਇਆ, ਤੇਲ ਨਹੀਂ ਚੱਲ ਅਡਾਨੀਆਂ ਅੰਬਾਨੀਆਂ ਦਾ ਨਾ ਤੇਲ ਪੰਪ ਨਹੀਂ ਚੱਲਣ ਦਿੰਦੇ ਸੀ।
ਹੂੰ।
ਤੇ ਦਿੱਲੀ ਤੇ ਹੋਰ ਬਥੇਰੇ ਥਾਈਂ ਧਰਨੇ ਲਾਏ, ਬਠਿੰਡੇ ਵੀ ਲਾਇਆ, ਸੰਗਤ ਵੀ ਲਾਇਆ, ਤੇ ਦਿੱਲੀ ਪੰਛੀ ਜਗ੍ਹਾ ਲਾ ਕੇ ਆਂਦੇ ਭਾਈ ਧਰਨਿਆਂ ਤੇ ਬਹੁਤ ਪਹਿਰਾ ਦਿੱਤਾ। ਸਾਲ ਭਰ ਤੱਕ ਕਿਸਾਨ ਉੱਥੇ ਬੈਠੇ, ਦੋ ਤਿੰਨ ਦਫਾ ਗਈ ਉੱਥੇ ਭਾਈ। ਤੇ ਕੰਗ ਕੰਗਣਾ ਆਪਦਾ ਕਰਦੀ ਫਿਰੀ ਜਿਹੜਾ ਕੋਈ ਸਰਿਆ ਤੋਂ।
ਹੂੰ। ਬੇਬੇ, ਹੂੰ, ਜਦੋਂ ਤੁਸੀਂ ਗਏ ਉਦੋਂ ਸਾਰਾ ਪਿੰਡ ਗਿਆ ਸੀ ਫਿਰ ਇੱਥੋਂ?
ਸਾਰਾ ਪਿੰਡ ਛੱਡ ਕੇ ਸਾਰਾ ਮੁਲਕ ਗਿਆ ਸੀ, ਸਾਰਾ ਪਿੰਡ ਪਿੰਡ ਤੇ ਘਰ ਘਰ ਅੰਮ੍ਰਿਤਸਰ ਸਾਰੇ ਜ਼ਿਲ੍ਹੇ ਵਾਹਿਗੁਰੂ ਵਾਹਿਗੁਰੂ ਸਾਰੀ ਦੁਨੀਆ ਉੱਥੇ ਇੰਨੀ ਸੜਕਾਂ 'ਤੇ ਭੀੜ ਤੇ ਇੰਨੇ ਲੰਗਰ ਲੱਗੇ, ਬਦਾਮਾਂ ਦੇ ਲੰਗਰ ਤੇ ਦੁੱਧ ਦੇ ਸਾਰੇ ਕਾਸੇ ਅੰਨ ਦਾ ਸਭ।
ਹੂੰ। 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 ਅਸੀਂ ਦੇਖਿਆ ਤੁਹਾਡੇ ਤੋਂ ਚੱਲਿਆ ਵੀ ਨਹੀਂ ਜਾਂਦਾ ਸਭ ਪੂਰੀ ਚੰਗੀ ਤਰ੍ਹਾਂ ਔਰ ਬਜ਼ੁਰਗ ਅਵਸਥਾ ਹੈ, ਪਰ ਕਿਹੜਾ ਇਹੋ ਜਿਹਾ ਜੋਸ਼ ਜਿਹੜਾ ਤੁਹਾਨੂੰ ਲੈ ਗਿਆ ਕਿ ਬਹਿਣਾ ਹੀ ਬਹਿਣਾ ਇੱਥੇ ਹੁਣ?
ਉਹ ਬਸ ਮੈਨੂੰ ਹਾਂ ਇਸ ਤਰ੍ਹਾਂ ਜਾ ਕੇ ਲੈ ਕੇ ਰੱਖ ਲੈ ਜਾਣਾ ਪਿਆ ਬਈ ਫਿਰ ਇਸ ਤਰ੍ਹਾਂ ਇਸ ਕਹਿੰਦੇ ਪਹਿਲੇ ਦਿਨ ਹੀ ਗਈ ਇਸ ਧਰਨੇ 'ਤੇ, ਤੇ ਆਖਦੇ ਕਿ ਤੁਸੀਂ ਮੋਦੀ ਨੂੰ ਕੀ ਆਖਿਆ ਵੀ ਇਸ ਤਾਂ ਪਹਿਲੇ ਦਿਨ ਸਾਨੂੰ ਤਾਂ ਨਹੀਂ ਪਤਾ।
ਹੂੰ।
ਤੇ ਮੈਂ ਤਾਂ ਝਟਕ ਮੈਂ ਆਖਿਆ ਇਹ ਤਾਂ ਮੁਟਿਆਰਾਂ ਹੈਗੀਆਂ ਇੱਥੇ ਰਹਿ ਕਹਿੰਦੀਆਂ ਬੁੜੀਆਂ ਤੇ ਜੈਸੇ ਟਰਾਲੀ ਚੜ੍ਹ ਕੇ ਗਏ, ਤੇ ਮੈਂ ਤਾਂ ਹੌਲੀ ਹੌਲੀ ਤੁਰੀ, ਬੁੜੀ ਕੋਡਾ ਕੋਡਾ ਜਿਹਾ ਤੁਰਦੀ ਸੀ, ਤੇ ਉਹਨਾਂ ਨੇ ਚੁੰਨੀਆਂ ਸੂਤ ਕਰਨ ਲੱਗ ਗਈਆਂ ਤੇ ਅੱਠ ਚੁੰਨੀਆਂ ਕਿ ਮੈਨੂੰ ਵੀ ਦੇਤੀ।
ਹੂੰ।
ਮੈਂ ਆਖਿਆ, ਮੈਂ ਕਿਹਾ ਮੇਰੀਆਂ ਬਾਹਾਂ ਨਹੀਂ ਇਹ ਕੰਮ ਕਰ ਰਹੀਆਂ ਸੀ, ਤੇ ਮੈਂ ਵੀ ਇਹ ਸਿੱਧੀ ਕਰਕੇ ਤੇ ਮੈਂ ਤੇ ਐਂ ਟੰਗ ਲਈ, ਮੈਨੂੰ ਐਂ ਕਿ ਵੀ ਤੇ ਮੇਰੀ ਫੋਟੋ ਐਂ ਆਊਗੀ ਜਿਵੇਂ ਮੈਂ ਗਲਤ ਫਲਤ ਬੋਲਾਂ ਤੇ ਸਾਰੇ ਕਿੰਨੇ ਮੋਬਾਈਲਾਂ ਤੇ ਸਾਰੇ ਥਾਈਂ ਗਈ ਪਈ।
ਹੂੰ। ਹੂੰ।
ਮੈਨੂੰ ਤਾਂ ਬੋਲਣ ਦਾ ਪਤਾ ਨਹੀਂ ਸੀ, ਸਹੂਲਤ ਜਾਣੀ ਸੀ ਜਿਵੇਂ ਕੱਢੀ ਆਈ ਮੂੰਹ ਚੋਂ ਕੱਢੀ ਆਈ ਜਾਂ ਰੱਖ ਲਾ ਵੀ, ਤੇ ਮੈਨੂੰ ਪਤਾ ਨਹੀਂ ਸੀ ਉਹਦਾ ਭਾਈ।
ਫੋਟੋ ਕਿਹਨੇ ਦਿਖਾਈ ਤੁਹਾਨੂੰ ਸਭ ਤੋਂ ਪਹਿਲਾਂ ਆ ਕੇ ਕਿ ਬੇਬੇ ਫੋਟੋ ਬਹੁਤ ਚੱਲ ਰਹੀ ਹੈ ਤੁਹਾਡੀ?
ਫੋਟੋ ਆ ਕੇ ਇੱਥੇ ਪਿੰਡ 'ਚ ਦੱਸਤਾ ਲੋਕਾਂ ਨੇ, ਉੱਥੇ ਉੱਥੇ ਰੌਲਾ ਪੈ ਗਿਆ ਉੱਥੇ।
ਹੂੰ।
ਉਹ ਜਾ ਕੇ ਆਖਦੇ ਕਿ ਕੰਗਣਾ ਆਦੀ ਤੇ ਇੱਥੇ ਆ ਕੇ ਤੁਹਾਡੇ ਕਿ ਪੱਤਰਕਾਰ ਆਉਣਗੇ ਇੱਥੇ, ਸਾਨੂੰ ਆ ਕੇ ਦੱਸਿਆ ਭੈਣ ਭਾਈ ਨੇ।
ਹੂੰ।
ਪੱਤਰਕਾਰ ਭਾਈ ਫਿਰ ਇੱਥੇ ਦੋ ਮਹੀਨੇ ਆਉਂਦੇ ਰਹੇ, ਦੋ ਮਹੀਨੇ ਆਉਂਦੇ ਰਹੇ ਤੇ ਫਿਰ ਵੀ ਵਕੀਲਾਂ ਦਾ ਕਿ ਮੈਂ ਤੁਹਾਨੂੰ ਐਂ ਦੇਊਂ, ਵਾਹ ਦੇਊਂ, ਤੁਸੀਂ ਭਾਈ ਵੀ ਜ਼ਰੂਰ ਇੱਥੇ ਤੁਹਾਡੇ ਹੱਥੋਂ ਦਾਅਵਾ ਹੋਊਗਾ।
ਅੱਛਾ। ਹੂੰ
ਦਾਅਵਾ ਤਾਂ ਉਹਦੇ ਹੋਰ ਵੀ ਬਥੇਰਾ ਕਰ ਲਈਏ, ਪਰ ਸਾਡੇ ਹੱਥੋਂ ਦਾਅਵਾ ਨਹੀਂ ਹੋਣਾ, ਤੈਨੂੰ ਜਾਣਾ ਪਊ ਫਿਰ ਭਾਈ ਬਠਿੰਡੇ ਜਾ ਕੇ ਵਕੀਲ ਦੇ ਜਾ ਕੇ ਅਤੇ ਫਿਰ ਭਾਈ ਦਾਅਵਾ ਕਰਕੇ ਆਉਂਦਾ।
ਹੂੰ ਹੂੰ ਹੂੰ
ਉੱਥੋਂ ਭਾਈ ਵੀ ਕੰਮ ਜਿਉਂ ਸੋ ਚੱਲ ਸਿਆ, ਉਦੋਂ ਰੱਖ ਲਾ ਵੀ ਇੱਕੀ ਸੰਨ ਦਾ ਜਾਂ ਰੱਖ ਲਾ ਵੀ ਚਾਰ ਜਰਮੀ ਦਾ ਜਾਂ ਦਾਅਵਾ ਕਰਿਆ ਸੀ ਉਹਦੇ ਸੀ ਅਤੇ ਉਹਦੇ ਦਾਅਵਾ ਕਰਿਆ ਸੀ ਭਾਈ।
ਹੂੰ
ਸਾਢੇ ਚਾਰ ਸਾਲ ਹੋ ਗਏ ਉਸ ਵੇਲੇ ਤਾਂ ਬਹੁਤ ਚਿਰ ਹੋ ਗਿਆ।
ਜਿਵੇਂ ਵੀ ਕਦੇ ਕੱਲ੍ਹ ਨੂੰ ਕੰਗਣਾ ਤੁਹਾਡੇ ਮੰਨ ਲਓ ਮੂਹਰੇ ਆ ਜੇ, ਤੇ ਜੇ ਤੁਸੀਂ ਕੀ ਕਹਿਣਾ ਚਾਹੋਗੇ ਕੰਗਣਾ ਨੂੰ? ਜੇ ਕੰਗਣਾ ਤੁਹਾਡੇ ਮੂਹਰੇ ਕੀ ਸਮਝਾਓਗੇ?
ਮੈਂ ਆਖੂੰ ਬਹੁਤ ਤਕੜੀ ਤੇਰੇ ਵਰਗੀਆਂ ਸਾਰੀ ਦੁਨੀਆ ਇਹੋ ਜਿਹੀ ਕਰ ਕਰ ਬੀਬੀਆਂ ਨੇਕ ਜੰਮਣ ਇਹੋ ਜਿਹੀਆਂ। ਤੇਰੀ ਜ਼ਬਾਨ 'ਤੇ ਛਿੱਕਾ ਨਹੀਂ ਦਿੱਤਾ ਕਿਸੇ ਨੇ, ਤੇਰੇ ਛਿੱਤਰਾਂ ਦਾ ਹਾਰ ਪਾ ਕੇ ਤੁਰਨ ਵਾਲੀ ਸੈਂ ਤੂੰ, ਅਤੇ ਇਹੋ ਜਿਹੀ ਗਲਤ ਸੈਂ ਤੂੰ ਬੁੜੀ, ਸਹੀ ਨਹੀਂ ਸੀ।
ਹੂੰ ਕਿਉਂਕਿ ਬਾਰ-ਬਾਰ ਉਹ ਬੋਲਦੀ ਸੀ, ਕਿਸਾਨਾਂ ਨੂੰ ਲੈ ਕੇ ਬੋਲਦੀ ਹੈ, ਪੰਜਾਬ ਨੂੰ ਲੈ ਕੇ ਬੋਲਦੀ ਹੈ ਬਾਰ-ਬਾਰ, ਪੰਜਾਬ ਦੇ ਲੋਕਾਂ ਨੂੰ।
ਹੂੰ। ਉਹਨਾਂ ਨੂੰ ਅੱਤਵਾਦੀ ਸੀ ਕਹਿੰਦੀ ਸੀ, ਕਿੰਨੇ ਗੰਦਾ ਬੋਲਦੀ ਸੀ ਕਿ ਬੁੜੀਆਂ ਨੂੰ ਗੰਦਾ, ਬੁੜੀਆਂ ਬੁੜੀਆਂ ਨੇ ਸਾਡੇ ਵਰਗੀਆਂ ਬਜ਼ੁਰਗ ਮਾਂ ਬੁੜੀਆਂ ਨੂੰ ਵੀ ਐਂ ਇੰਨੇ ਸੌ ਸੌ ਰੁਪਈਏ ਲੈ ਕੇ ਅਤੇ ਆਪਦੇ ਕੰਮ ਕੀਮਤੀ ਪੂਰੇ ਨਾ ਜੇ ਕੰਮਾਂ ਘਰੇ ਨਰਮੇ ਚੁੱਗੇ, ਪਸ਼ੂ ਡੰਗਰ ਸਾਂਭ ਸਾਂਭੀਏ ਅਤੇ ਫਸਲਾਂ ਬਾੜੀਆਂ ਸਾਂਭੀਏ।
ਹੂੰ ਹੂੰ
ਵੀਰਾ ਕਿੱਥੇ ਵਿਹਲੇ ਸਾਂ ਇੱਥੇ ਰੱਖ ਲਾ ਵੀ ਅਤੇ ਰੱਖ ਲਾ ਵੀ ਵਿਹਲੇ ਸਾਂ, ਅਤੇ ਉਹ ਤਾਂ ਵਿਹਲੀ ਹੋਈ ਪਈ ਛਾਲਾਂ ਛੂਲਾਂ ਮਾਰਦੀ ਫਿਲਮਾਂ ਬਣਾਉਂਦੀ ਸੀ।
ਹੂੰ
ਉਹਦੇ ਵਰਗੀਆਂ ਰੱਬ ਕਾਹਨੂੰ ਰੀਸਾਂ ਵੀ ਕਰਾਵੇ ਅਤੇ ਰੱਬ ਸਾਨੂੰ ਤਾਂ ਲੇਖੇ ਪਤੇ ਮਹਾਰਾਜ ਦੀ ਤੰਦਰੁਸਤੀ ਦੇ ਅਤੇ ਭਜਨ ਬੰਦਗੀ ਦੇਵੇ।
ਉਹਨੂੰ ਵੀ ਮੱਤ ਦੇਣੀ ਚਾਹੀਦੀ ਹੈ। ਉਹਨੂੰ ਇੰਨਾ ਨਹੀਂ ਪਤਾ ਕਿ ਪੰਜਾਬ ਦੇ ਲੋਕ ਕਿਹੋ ਜਿਹੇ ਨੇ। ਪੰਜਾਬ ਦੇ ਲੋਕ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੀ ਤਾਂ ਇੱਥੇ। ਉਹ ਸੌ ਸੌ ਰੁਪਏ ਦੀ ਗੱਲ ਕਰਦੀ ਹੈ ਕਿ ਇੱਥੇ ਤਾਂ ਸਿਰਾਂ ਦੇ ਮੁੱਲ ਪਵਾਏ ਹੋਏ ਨੇ।
ਸਿਰਾਂ ਦੇ ਮੁੱਲ ਪਏ ਜੇ ਗੁਰੂਆਂ ਸੂਰਮਾਂ ਦੀ ਤਾਂ ਨੇ ਸਿਰ ਵੇ ਕੇ ਖੂਨ ਡੋਲ ਕੇ ਧਰਤੀ ਰੱਖੀਏ, ਖੂਨ ਦੇ ਕੇ ਸ਼ਹੀਦੀਆਂ ਪਾ ਕੇ ਸਿਰਾਂ ਦੇ ਮੁੱਲ ਪਏ।
ਹੂੰ
ਗੁਰੂਆਂ ਪੀਰਾਂ ਨੇ ਤੱਤੀਆਂ ਲੋਆਂ 'ਤੇ ਬੈਠੇ ਹੈ, ਗੁਰੂਆਂ ਨੇ ਜੰਗ ਦੇ ਬੱਚੇ ਨੀਹਾਂ 'ਚ ਦਿੱਤੇ ਹੈ, ਬਹੁਤ ਕੁਰਬਾਨੀਆਂ ਕੀਤੀਆਂ।
ਹੂੰ
ਧਰਤੀ ਮਾਤਾ ਰੱਖੀਏ ਇੰਤਜ਼ਾਮ ਨਾਲ ਅਤੇ ਮਹਾਰਾਜ ਸਭ ਨੂੰ ਦਾਣੇ ਦੇ, ਸਭ ਨੂੰ ਪੈਦਾ ਕਰਦੀ, ਸਾਰੀ ਦੁਨੀਆ ਉੱਤੇ ਵਸਦੀ ਹੈ।
ਹੂੰ
ਧੰਨ ਨੂੰ ਵੇਖੀ ਧੰਨ ਧਰਤੀ ਕਾ ਮਾਤ ਤਾਂ ਸਭ ਕੁਛ ਸਾਰੇ ਧੰਨ ਹੀ ਭਾਈ ਰੱਖ ਲਾ ਅਤੇ ਧਰਤੀ ਦੇ ਤੱਤਾ ਦਾਣੇ ਖਾਂਦੇ ਭਾਈ ਸੋਹਰਾ ਉਹਦੇ।
ਹੂੰ ਅੱਛਾ, ਬੱਚੇ ਕੀ ਕਹਿੰਦੇ ਨੇ ਫਿਰ ਬੇਬੇ ਤੁਹਾਡੇ?
ਬੱਚੇ ਕੇ ਬੱਚੇ ਨੇ ਵਿਚਾਰੇ ਨੇ ਕੀ ਆਖਣਾ, ਬੱਚੇ ਆਖਦੇ ਵੀ ਅਸੀਂ ਤੇ ਘਰ ਸੇ ਗਏ।
ਹੂੰ ਕਹਿੰਦੇ ਕੰਗਣਾ ਨੂੰ ਸਬਕ ਸਿਖਾਉਣਾ ਹੈ ਫਿਰ।
ਸਬਕ ਤਾਂ ਸਿਖਾਉਣਾ ਹੀ ਸੀ ਬਈ ਫਿਰ ਅਕਲ ਆ ਜੇ ਉਹਨੂੰ, ਅਕਲ ਜੁੱਤੀਆਂ ਵੱਜ ਕੇ ਆ ਜੂਗੀ ਜੇ ਆ ਜੂਗੀ, ਜੇ ਅਦਾਲਤ ਨਿਆਂ ਕਰੂਗੀ ਤਾਂ ਨਾ ਅਦਾਲਤ ਦੇਊਗੀ, ਅਦਾਲਤ ਦੇਊਗੀ ਨਿਆਂ।
ਹੂੰ ਹੂੰ ਆਜੂ ਅਕਲ ਹੁਣ।
ਹਾਂ, ਉਹਨੂੰ ਉਹ ਸ਼ਰਮ ਦੀ ਮਾਰੀ ਕੱਚੀ ਨਾ ਉਹ ਵੀ ਮੇਰੇ ਨਾਲ ਐਂ ਹੋ ਗਈ ਜਾਂ ਐਂ ਕਰਨੀ ਸੀ। ਉਹ ਭਾਈ ਨਾ ਇਹੋ ਜਿਹੀਆਂ ਗੱਲਾਂ ਬਹੁਤ ਮੋਦੀ ਦੇ ਹੱਕ 'ਚ ਬੋਲਦੀ ਸੀ। ਟਿਕਟ ਲੈਣ ਦੇ ਮਾਰੀ ਟਿਕਟ ਮਿਲ ਗਈ ਉਹਦੀ, ਪੂਰੀ ਆਸ਼ ਹੋ ਗਈ ਡਿਊਟੀ ਦੀ ਫਿਰ।
ਅੱਛਾ ਵੀ ਪੂਰੀ ਤੁਹਾਨੂੰ ਵੀ ਪੂਰੀ ਨੌਲੇਜ ਹੈ ਅਡਾਨੀ ਅੰਬਾਨੀ ਔਰ ਟਿਕਟ, ਤੁਸੀਂ ਹੁਣੇ ਕਿਹਾ ਕਿ ਟਿਕਟ ਲੈਣ ਦੀ ਮਾਰੀ ਬੋਲਦੀ ਸੀ, ਇਹ ਵੀ ਪਤਾ ਤੁਹਾਨੂੰ ਕਿ ਟਿਕਟ ਲੈ ਗਈ, ਜਿੱਤ ਵੀ ਗਈ ਹੈ ਨਾ ਉਹ।
ਹਾਂ, ਜਿੱਤ ਵੀ ਗਈ ਪਈ ਨੂੰ ਉਹਨੂੰ ਟੀ- ਵੋਟਾਂ ਖਾਣ ਕਿਹਨੇ ਪਾ ਦੀਆਂ?
ਹੂੰ
ਸਾਰੇ ਲੋਕ ਇਹ ਸੀ ਸਮੇਂ ਵੀ ਵੋਟਾਂ ਪਾਉਣੀਆਂ ਨਹੀਂ ਪਾਵਾ ਤੇ ਖਣ ਕਿਵੇਂ ਜਿੱਤ ਗਈ ਭਾਈ। ਕਦੇ ਆਂਹਦੀ ਹੈ ਕਿ ਚਿੱਟਾ ਵੇਚਦੇ ਕਿਸਾਨ, ਕਦੇ ਉੱਥੇ ਜਾ ਕੇ ਸਾਡੇ ਪਿੰਡ 'ਚ ਵੇਚ ਕੇ ਆਉਂਦੇ ਵੀ ਕਿਸਾਨਾਂ ਦੀਆਂ ਵਿਧਵਾ ਔਰਤਾਂ ਤੇ ਸਾਡੇ ਜਿੱਥੇ ਉਹ ਜਿੱਤੀ ਨੇ ਖਣ ਕਿੱਥੇ ਹਿਮਾਚਲ 'ਚ ਕਿ ਕਿਤੇ ਉੱਥੇ ਚਿੱਟਾ ਵੇਚ ਕੇ ਆਉਂਦੀਆਂ।
ਹੂੰ
ਵਿਹਲੀਆਂ ਬੁੜੀਆਂ ਉੱਥੇ ਚਿੱਟਾ ਵੇਚਣ ਨੂੰ ਕੋਈ ਕੰਮ ਉਹਨਾਂ ਨੂੰ ਕਾਰੋਬਾਰ ਹੈ ਨਹੀਂ ਆਪਦੇ ਕੰਮਾਂ ਦਾ ਘਰਾਂ 'ਚ।
ਹੂੰ ਕੀ ਇਹਨੂੰ ਸਮਝ ਦੀ ਘਾਟ ਹੈ ਕਿ ਜਾਣ ਕੇ ਕਰਦੀ ਹੈ ਇਹੋ ਜਿਹਾ ਕੁਛ?
ਗਲਤ ਬੋਲਦੀ ਹੈ ਭਾਈ। ਬਹੁਤ ਛੋਟੀ ਆ ਉਹਦੇ ਜਾਣੀ ਚਿੜਤੀ ਹੈ, ਚਿੜਤਪਣੇ ਕਰਦੀ ਹੈ ਵੀ ਛਿੰਦਪਣੇ ਕਰਦੀ ਹੈ ਭਾਈ, ਤਾਂ ਕਰਦੀ ਹੈ। ਵੱਧੀ ਘਾਟ ਬੁੱਝ ਲਾ ਕੇ ਕਿਵੇਂ ਬੁੱਝ ਲਾ ਘਾਟ ਕੇ ਉਹਦੇ ਜਾਣੀ ਤਾਂ ਬਹੁਤ ਤੁਰੇ ਚਾਤਰ ਬਣੀ ਫਿਰਦੀ ਹੈ ਤੁਰੇ ਤਾਰ।
ਹੂੰ ਹੂੰ ਅੱਛਾ ਵੀ ਆਖਰੀ ਤੇ ਕੀ ਕਹਿਣਾ ਚਾਹੋਗੇ ਕੰਗਣਾ ਰਣੌਤ ਨੂੰ?
ਮੈਂ ਇਸ ਤਾਂ ਮੂੰਹ ਕਾਲਾ ਕਰਕੇ ਤੇ ਛਿੱਤਰਾਂ ਦੀ ਮਾਲਾ ਪਾ ਕੇ ਤੇ ਜਲੂਸ ਕੱਢਣ ਲੋਕ ਉਹਨਾਂ ਦੇ।
ਅੱਛਾ, ਆਹ ਪਿੰਡ ਚ ਲਿਆਉਣਾ ਫਿਰ ਬਹਾਦਰਪੁਰ ਜੰਡੀਆਂ ਚ।
ਹੂੰ ਵੀ ਜ਼ਰੂਰ ਗੇੜਾ ਦਵਾ ਦੇਣ ਸਮਾਂ ਲੋਕ ਵੇਖਣ ਆਖਣ ਵੀ ਇਹੋ ਜਿਹਾ ਆਖਿਆ ਸੀ ਤੂੰ।
ਹੂੰ ਵੀ ਆਹ ਖੜੀ ਆ ਭਾਈ ਬੇਬੇ ਮਹਿੰਦਰ ਕੌਰ, ਇਹਨੇ ਸਬਕ ਸਿਖਾਇਆ।
ਆਹ ਖੜੀ ਭਈ ਇਹਨੇ ਸੌਕ ਸਿਖਾਇਆ ਵੀ ਚਲੋ ਮੈਂ ਤਾਂ ਕੀ ਪਾਣੀ ਹਾਰਾਂ ਬਿੱਲੋ ਤਾਂ ਮਹਾਰਾਜ ਨੇ ਸਿਖਾਤਾ ਚਲੋ ਜੀ।
ਹੂੰ ਇਹ ਜਾਣ ਬੁੱਝ ਕੇ ਆਏ ਪੰਜਾਬ ਦੇ ਲੋਕਾਂ ਨੂੰ ਬੋਲਿਆ ਜਾਂਦਾ ਫਿਰ ਸਾਰਾ।
ਐਂ ਤਾਂ ਕੀ ਮੇਰੇ ਤਾਂ ਕੀ ਵਸ। ਤੇ ਜਾਣ ਬੁੱਝ ਕੇ ਬੋਲਦੀ ਏ। ਕਦੇ ਉਹਨੂੰ ਆਂਹਦੀ ਏ ਕਿ ਇੰਦਰਾ ਮਾਰਤੀ, ਕਦੇ ਆਈਆਂ ਦਾ ਸੁੱਤੀਆਂ ਕਲਾਂ ਜਗਾਉਂਦੀ ਏ, ਲੜਾਈਆਂ ਪਾਉਂਦੀ ਏ, ਟਿਕਾ ਨਹੀਂ ਹੁੰਦੀ। ਲੋਕ ਉਹਨੂੰ ਅਮਨ ਚੈਨ ਵਸਦਾ ਨਹੀਂ ਚਾਹੁੰਦੀ, ਲੋਕਾਂ ਦੀ ਵਸਦਿਆਂ ਦੀ ਸੁੱਖ ਨਹੀਂ ਮਨਾਉਂਦੀ, ਦੇਸ਼ ਨੂੰ ਉਜਾੜਨਾ ਚਾਹੁੰਦੀ ਏ।
ਹੂੰ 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 ਵੰਡੀਆਂ ਪਾਉਣਾ ਚਾਹੁੰਦੀ ਹੈ,
ਇਵੇਂ ਹੀ
ਸਾਰਾ ਦਿਨ ਪੰਜਾਬ ਤੇ ਹੀ ਲੱਗੀ ਰਹਿੰਦੀ ਹੈ ਸਾਰਾ ਦਿਨ।
ਪੰਜਾਬ ਤੇ ਤੇ ਪੰਜਾਬ ਉਜਾੜਨਾ ਚਾਹੁੰਦੀ ਏ ਭਾਈ, ਕਿਸੇ ਦੀ ਸੁੱਖ ਨਹੀਂ ਮਨਾਉਂਦੀ ਉਹ।
ਉਹਨੂੰ ਇਹ ਨਹੀਂ ਪਤਾ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਸਰਬੰਸਦਾਨੀ ਇੱਥੇ ਸਾਰਾ ਪਰਿਵਾਰ ਵਾਰਤਾ ਉਹਨਾਂ ਨੇ।
ਸਾਰਾ ਪਰਿਵਾਰ ਤਾਂ ਧਰਤੀ ਰੱਖਣ ਪਿੱਛੇ ਭਾਈ ਮਹਾਰਾਜ ਨੇ ਭਗਤਾਂ ਦੀ ਧਰਤੀ ਏ, ਮਹਾਰਾਜ ਨੇ ਭਗਤਾਂ ਵਾਸਤੇ ਸਾਜੀ ਏ। ਤੀ ਸਾਧ ਕੀ ਤਸਕਰ ਵੈਸੇ ਗਾਏ ਲਹੂ ਭਾਰ ਨਾ ਲਾ ਕੇ ਊਹੂੰ ਲਾਹੂ ਲਾ ਇਹਨਾਂ ਦਾ ਸਾਧਾਂ ਵਾਸਤੇ ਜਾਂ ਗਾਈਆਂ ਵਾਸਤੇ ਭਾਈ ਧਰਤੀ ਤਾਂ।
ਸਿਹਤ ਕਿਵੇਂ ਢਿੱਲੀ ਹੈ ਬੇਬੇ?
ਹਾਂ, ਬੁਖਾਰ ਚੜ੍ਹ ਕੇ ਹੇਠ ਵੀ ਲਿਆਓ, ਮੈਂ ਦਵਾਈਆਂ ਲਈਆਂ ਤੇ ਇਹ ਕਰਕੇ ਖੰਘ ਖੁੰਘ ਜਿਹੀ ਹੋ ਗਈ, ਬੋਲਿਆ ਜਾਂ ਸਿਰ ਮੇਰੇ ਤਾਂ ਨਾ ਸਿਰ ਸੁੰਨਾ ਜਿਹਾ ਹੋਵੇ ਨਾ ਤਾਂ ਮੈਨੂੰ ਕੋਈ ਔੜਦਾ ਜਾਂ ਕੁਛ ਹੈ।
ਅੱਛਾ। ਹੂੰ ਚਲੋ ਤੁਸੀਂ ਧਿਆਨ ਰੱਖੋ ਆਪਦਾ। ਔਰ ਅਸੀਂ ਆਏ ਸੀ ਬੇਬੇ ਮਹਿੰਦਰ ਕੌਰ ਹੋਣਾ ਦੇ ਕੋਲ। ਤੁਸੀਂ ਦੇਖੋ, ਇਹ ਹੈ ਪੰਜਾਬ ਦੀਆਂ ਉਹ ਬਜ਼ੁਰਗ ਮਾਤਾਵਾਂ, ਸਾਡੀਆਂ ਬੇਬੇ, ਜਿਹੜੇ ਅ, ਕਿਸਾਨੀ ਮੋਰਚੇ ਦੇ ਵਿੱਚ ਵੀ ਡਟੇ ਰਹੇ। ਔਰ ਹੁਣ ਇਹਨਾਂ ਨੇ ਅ, ਕਿਸਾਨੀ ਮੋਰਚੇ ਤੋਂ ਹੀ ਇਹ ਗੱਲ ਦੀ ਸ਼ੁਰੂਆਤ ਹੋਈ ਸੀ, ਉਹ ਕੇਸ ਫਾਈਲ ਕੀਤਾ, ਜਦੋਂ ਡੈਫਾਮੇਸ਼ਨ ਪਾਇਆ, ਮਾਣਹਾਨੀ ਦਾ ਦਾਅਵਾ ਕੀਤਾ ਕੰਗਣਾ ਰਣੌਤ ਤੇ, ਤੇ ਹੁਣ ਕੰਗਣਾ ਰਣੌਤ ਨੂੰ ਸੁਪਰੀਮ ਕੋਰਟ ਨੇ ਚੰਗੀ ਝਾੜ ਪਾਈ ਹੈ। ਕੈਮਰਾਮੈਨ ਬਲਜਿੰਦਰ ਨਾਮ ਮਨਦੀਪ ਜੋਤ, ਬਹਾਦਰਗੜ੍ਹ ਜੰਡੀਆਂ, ਗਿੱਦੜਬਾਹਾ।